ਦੀਆਂ ਨਿਊ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ 24 ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਪਿੰਡ ਭਾਰ ਸਿੰਘਪੁਰ ਵਿਖੇ ਬਿਜਲੀ ਦੀ ਛੰਗਿਆੜੀ ਨਾਲ 17 ਖੇਤ ਸੜਕੇ ਹੋਏ ਸਵੇਰ ਡਾਕਟਰ ਰਾਣਾ ਅਪਰਾਦੀ ਭਾਰ ਸਿੰਘਪੁਰ ਤੋਂ ਰਿਪੋਰਟ ਲਸਾੜਾ ਦੇ ਨਜ਼ਦੀਕ ਪਿੰਡ ਭਾਰ ਸਿੰਘਪੁਰ ਵਿਖੇ ਕਣਕ ਦੇ 17 ਖੇਤਾਂ ਨੂੰ ਬਿਜਲੀ ਦੀ ਛੰਗਿਆੜੀ ਨਾਲ ਲੱਗੀ ਭਿਆਨਕ ਅਗਨ ਨਾਲ ਸੜਨ ਦਾ ਸਮਾਚਾਰ ਮਿਲਿਆ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਅਜੀਤ ਸਿੰਘ ਵਾਸੀ 파ਰ ਸਿੰਘਪੁਰ ਨੇ ਦੱਸਿਆ ਕਿ ਉਸ ਦੀ ਫਸਲ ਨੂੰ ਕੰਬਾਈਨ ਮਸ਼ੀਨ ਵੱਲੋਂ ਵੱਢਿਆ ਜਾ ਰਿਹਾ ਸੀ। ਅੱਗ ਲੱਗਣ ਦਾ ਕਾਰਨ ਇਹ ਸੀ ਕਿ ਜੋ ਬਿਜਲੀ ਲਾਈਨ ਜੋ 24 ਘੰਟੇ ਵਾਲੀ ਸਪਲਾਈ ਤਾਰਾ ਦੇ ਨਾਲ ਕੰਬਾਈਨ ਮਸ਼ੀਨ ਟੱਚ ਹੋਣ ਨਾਲ ਬਿਜਲੀ ਵਾਲੀ ਤਾਰ ਦੇ ਵਿੱਚੋਂ ਚੰਗਿਆੜੇ ਨਿਕਲੇ। ਜਿਸ ਕਾਰਨ ਖੜੀ ਕਣਕ ਦੀ ਫਸਲ ਨੂੰ ਭਿਆਨਕ ਅੱਗ ਲੱਗ ਗਈ ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਸਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਉਸਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਸਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਕਿ ਅੱਗ ਬੁਝਾਉਣ ਵਿੱਚ ਲਾਗਲੇ ਪਿੰਡਾਂ ਦੇ ਨੌਜਵਾਨਾਂ ਨੇ ਆਪਣੇ ਟਰੈਕਟਰ ਲਿਆ ਕੇ ਅੱਗ ਤੇ ਕਾਬੂ ਪਾਇਆ ਅੱਗ ਬੁਝਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਹੁਤ ਲੇਟ ਪਹੁੰਚੀਆਂ ਉਦੋਂ ਤੱਕ ਤਾਂ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਾ ਸੀ ਨਹੀਂ ਕੋਈ ਫਾਇਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਡਾਕਟਰ ਰਾਣਾ ਅਪਰਾਧੀ ਖਾਸ ਰਿਪੋਰਟ ਬਜ਼ੁਰਗੋ ਕੀ ਨਾਂ ਆ ਜੀ ਨਾਂ ਅਜੀਤ ਸਿੰਘ ਆ ਜੀ ਬਜ਼ੁਰਗੋ ਪਤਾ ਲੱਗਾ ਖੇਤਾਂ ਨੂੰ ਅੱਗ ਲੱਗੀ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਹੋ ਗਿਆ ਜੀ 8 ਅੱਖਰਾਂ ਦਾ ਹੋ ਗਿਆ ਹੋਇਆ ਕੰਪੈਨ ਨਾਲ ਮੈਨੂੰ ਅੱਗ ਉਹ ਤੋਂ ਚ ਟੱਚ ਹੋਈ ਤਾਰ ਅੱਛਾ ਲਾ ਜਿਹੜੀਆਂ ਤਾਰਾਂ ਉੱਤੇ ਬਿਜਲੀ ਨਹੀਂ ਆ ਉਹ ਕੰਪੈਨ ਨਾਲ ਲੱਗੇ ਹਾਂ ਜੀ ਹਾਂ ਜੀ ਉਹਦੇ ਨਾਲ ਨੁਕਸਾਨ ਹੋ ਗਿਆ ਹਾਂ ਜੀ ਹਾਂ ਕਿੰਨੇ ਖੇਤ ਤੁਹਾਡੇ ਸੜ ਕੇ ਸੁਆਹ ਹੋ ਗਏ ਸਾਡੇ 8 ਅੱਖਰ ਪੂਰੇ ਦੇ ਪੂਰੇ ਪਧਰੇ ਹੋ ਗਏ ਹੋਰ ਵੀ ਕਿਸੇ ਦੇ ਨਾਲ ਜਲੇ ਆ ਇਹਦੇ ਹੋਰ ਹੈਗੇ ਹੋਰ ਪਿੱਛੇ ਆ ਉਹ ਮਗਰਿਆ ਇਦੋਂ ਮੋਰੇ ਹੋ ਰਿਹਾ ਅੱਛਾ ਜੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹਾਂ ਪ੍ਰਸ਼ਾਸਨ ਤੋਂ ਉਹ ਤਾਂ ਮੰਗ ਇਹ ਕਰਦੇ ਨੇ ਸਾਨੂੰ ਹੁਣ ਜੋ ਖਰਚ ਪਾਣੇ ਉਹ ਮਿਲਣਾ ਚਾਹੀਦਾ ਸਾਰਾ ਸ਼ਾਮਿਆ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਕਿੰਨਾ ਨੁਕਸਾਨ ਹੋਣਾ ਜੀ ਸਾਰਾ ਖੇਤ ਦਾ ਨੁਕਸਾਨ ਜੀ ਅੱਛਾ ਜੀ ਹਾਂ ਜੀ ਸਾਰਾ ਖੇਤ ਦਾ ਲਗਭਗ ਨੁਕਸਾਨ ਹੈਗਾ ਜੀ ਇੱਕੋ ਬੰਦੇ ਦੇ ਖੇਤ ਸੀ ਨਹੀਂ ਦੋ ਤਿੰਨ ਅਕਰਾਂ ਦੇ ਜੀ ਅੱਛਾ ਜੀ ਦੋ ਤਿੰਨ ਅਕਰਾਂ ਬਾਕੀ ਮੱਕੀ ਦਾ ਨੁਕਸਾਨ ਵੀ ਮੁੰਡੇ ਦਾ ਹੋਇਆ ਦੋ ਖੇਤ ਦਾ ਮੱਕੀ ਦਾ ਨੁਕਸਾਨ ਵੀ ਹੈਗਾ ਜੀ ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਬਾਤ ਚਾਹੀਆਂ ਜੀ ਜਦੋਂ ਦੂਰ ਚਲੇ ਕੇ ਪੇਰ ਆ ਗਿਆ ਜੀ ਅੱਛਾ ਜੀ ਹਾਂ ਜੀ ਇਹ ਕੀ ਪ੍ਰਸ਼ਾਸਨ ਤੋਂ ਮੰਗ ਕੇ ਪ੍ਰਸ਼ਾਸਨ ਤੋਂ ਮੰਗ ਕੇ ਆ ਬਈ ਜੋ ਬੱਚਾ ਖਰਚਾ ਹੋਇਆ ਆ ਨੁਕਸਾਨ ਹੋਇਆ ਉਹਨਾਂ ਵਾਪਸ ਲੈਣਾ ਚਾਹੀਦਾ ਜੀ ਅੰਦਰ ਪ੍ਰਸ਼ਾਸਨ ਤੇ ਇਹ ਤੁਹ ਜਾਇ ਜੀ ਬਣਾ ਜਿਹੜਾ ਨੁਕਸਾਨ ਹੋਇਆ ਉਹਨਾਂ ਬਜੋਰੇ ਮਿਲਣਾ ਚਾਹੀਦਾ ਜਰੂਰ ਹੈ ਕਿ ਜਿੱਦਾਂ ਤੁਸੀਂ ਦੱਸਿਆ ਵੀ ਫਾਇਰ ਬੁਗੇੜਨੀਆਂ ਗੱਡੀਆਂ ਨਹੀਂ ਆਈਆਂ ਤਾਂ ਅੱਗ ਤੇ ਕਾਬੂ ਕਿੱਦਾਂ ਪਾਇਆ ਅੱਗ ਤੇ ਕਾਬੂ ਪਾਇਆ ਜੀ ਮੁੰਡੇ ਟਰੈਕਟਰ ਲੈ ਕੇ ਆ ਗਿਆ 33 25 25 ਟਰੈਕਟਰ ਆ ਗਿਆ ਜੀ ਉਹਨੇ ਮੁੰਡਿਆਂ ਪਰਵਾਹ ਨਹੀਂ ਰੱਖੀ ਆਪਣੀ ਜਾਨ ਦੀ ਨਾ ਮਚੀ ਦੀ ਜਾਨ ਨਹੀਂ ਪਰਵਾਹ ਰੱਖੀ ਉਹਨੇ ਅੱਗ ਦੇ ਵਿੱਚੇ ਟਰੈਕਟਰ ਚਲਾਏ ਆ ਜੀ ਅੱਗ ਦਾ ਕਾਬੂ ਕਰ ਲਿਆ ਤਾਂ ਅੱਗ ਦਾ ਬਚਾਓ ਅਸੀਂ ਖੁਦ ਕੋਲ ਵਜੂਦ ਖੜੇ ਆ ਜਿੱਦਾਂ ਮੁੰਡਿਆਂ ਚ ਉਹਦੇ ਟਰੈਕਟਰ ਲੈ ਕੇ ਤੁੰਦੇ ਆ ਵਿਚਾਰੇ ਤਾਂ ਬਝਾ ਹੋਇਆ ਜੀ ਅੱਗ ਦਾ ਹਾਂ ਜੀ ਕਰੇਓ ਕਵਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੇਪੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੇਪੜੀ